ਸਾਰਿਆਂ ਮੇਰੇ ਵੱਲੋਂ ਮਾਨ ਸਤਕਾਰ ਸਹਿਤ ਸਤਿ ਸ੍ਰੀ ਅਕਾਲ ਜੀ ਆਸ ਕਰਦੀਆਂ ਸਾਰੇ ਠੀਕ ਠਾਕ ਹੋਵੋਗੇ ਖੁਸ਼ੀਆਂ ਖੇੜਿਆਂ ਚ ਹੋਵੋਗੇ ਵਾਹਿਗੁਰੂ ਸਾਰਿਆਂ ਨੂੰ ਤੰਦਰੁਸਤੀ ਦੇਵੇ ਖੁਸ਼ੀਆਂ ਬਖਸ਼ੇ ਤੇ ਸਾਰਿਆਂ ਦੀਆਂ ਮਰਜ਼ੀਆਂ ਪੂਰੀਆਂ ਕਰੇ ਸੋ ਅੱਜ ਦੀ ਬਾਤ ਲੈ ਕੇ ਹਾਜ਼ਰ ਹੋਈਆਂ ਮੈਨੂੰ ਆਸ ਹੈ ਤੁਹਾਨੂੰ ਪਸੰਦ ਆਊਗੀ ਲਾਈਕ ਸ਼ੇਅਰ ਕਮੈਂਟ ਜਰੂਰ ਕਰਿਆ ਕਰੋ ਦੱਸਿਆ ਕਰੋ ਕਿੱਥੋਂ ਕਿੱਥੋਂ ਸੁਣਦੇ ਹੋ ਜਦੋਂ ਦੱਸਦੇ ਨੇ ਬੜੀ ਖੁਸ਼ੀ ਹੁੰਦੀ ਹੈ ਬੱਚੇ ਵਿਚੀਆਂ ਬਹੁਤ ਦੱਸਦੇ ਨੇ ਅਸੀਂ ਇੱਥੋਂ ਸੁਣਦੇ ਆਂ ਇੱਥੋਂ ਸੁਣਦੇ ਆਂ ਤਾਂ ਸਾਨੂੰ ਚੰਗਾ ਲੱਗਦਾ ਸਾੜਾ ਸਾਨੂੰ ਥੋੜਾ ਜਿਹਾ ਹੌਸਲਾ ਮਿਲ ਜਾਂਦਾ ਹੈ ਹੋਰ ਤਾਂ ਇਹਦੇ ਨਾਲ ਕੀ ਹੁੰਦਾ ਸਾਨੂੰ ਖੁਸ਼ੀ ਮਿਲਦੀ ਹੈ ਬੇਟਾ ਸੋ ਵੀ ਅੱਜ ਦੀ ਮੈਂ ਤੁਹਾਨੂੰ ਹੁਣ ਬਾਤ ਸੁਣਾਉਣ ਲੱਗੀ ਆਂ ਤੇ ਸੁਣੋ ਆਨੰਦ ਮਾਣੋ ਇੱਕ ਨਾ ਰਾਜਾ ਸੀ ਉਹਦੇ ਇੱਕ 7-8 ਸਾਲ ਦਾ ਮੁੰਡਾ ਸੀ ਰਾਜਿਆਂ ਦੇ ਵੱਖਰੇ ਹੀ ਚੋਜ ਹੁੰਦੇ ਨੇ ਬੱਚੇ ਵੀ ਫਿਰ ਉਹੀ ਕੁਛ ਕਰਦੇ ਨੇ ਪਿੱਛੇ ਦੇਖਾ ਦੇਖੀ ਤਾਂ ਉਹਨੂੰ ਬੱਚਾ ਕਿਹਾ ਕਰੇ ਉਹ ਵੀ ਮੈਂ ਨਦੀ 'ਚ ਨਹਾਉਣਾ ਹੈ ਤਾਂ ਉੱਥੇ ਉਹਨੂੰ ਲੈ ਜਾਇਆ ਕਰਨ ਉਹਦੇ ਮੰਤਰੀ ਤੇ ਨਦੀ 'ਚ ਨਮਾ ਲਿਆਇਆ ਕਰਨ ਤਾਂ ਉੱਥੇ ਇੱਕ ਮਾਤਾ ਖੜੀ ਹੁੰਦੀ ਉਹ ਮੁੰਡਾ ਰੋਜ਼ ਦੇਖਦਾ ਉਹਨੂੰ ਤਾਂ ਇੱਕ ਦਿਨ ਉਹਨੂੰ ਕਹਿਣ ਲੱਗਿਆ ਕਹਿੰਦਾ ਮਾਤਾ ਤੂੰ ਇੱਥੇ ਕੀ ਕਰਦੀ ਹੁੰਨੀ ਐ ਵੀ ਤੂੰ ਰੋਜ਼ ਹੀ ਇੱਥੇ ਖੜੀ ਹੁੰਨੀ ਐ ਤੇ ਵੀ ਮੈਂ ਤੈਨੂੰ ਮੈਨੂੰ ਰੋਜ਼ ਦੇ ਮੈਂ ਨਾ ਹੁਣਾਉਣਾ ਤੂੰ ਇੱਥੇ ਹੀ ਖੜੀ ਹੁੰਨੀ ਐ ਉਹਨੂੰ ਕਹਿੰਦੀ ਵੀ ਤੂੰ ਜਾ ਕਹਿੰਦੀ ਕੁਛ ਨਹੀਂ ਮੈਨੂੰ ਮੇਰਾ ਕੰਮ ਕਰਨ ਦੇ ਤੂੰ ਜਾ ਭਾਈ ਦੂਜੇ ਦਿਨ ਫੇਰ ਉਹ ਫੇਰ ਖੜੀ ਜਾ ਕੇ ਫੇਰ ਉਹਨੂੰ ਕਹਿੰਦਾ ਮਾਤਾ ਤੂੰ ਅੱਜ ਫੇਰ ਖੜੀ ਐ ਕਹਿੰਦਾ ਮੈਨੂੰ ਦੱਸ ਦੇ ਕੋਈ ਜੇ ਤੇਰੀ ਮਦਦ ਕਰਨ ਵਾਲੀ ਹੋਈ ਮੈਂ ਰਾਜੇ ਦਾ ਮੁੰਡਾ ਵੀ ਮੈਨੂੰ ਦੱਸ ਦੇ ਤੈਨੂੰ ਕੋਈ ਸਮੱਸਿਆ ਐ ਜਾਂ ਕਿਵੇਂ ਐ ਉਹ ਕਹਿਣ ਲੱਗੀ ਵੀ ਕਾਕਾ ਤੂੰ ਜਾ ਮੈਂ ਤਾਂ ਇੱਥੇ ਖੜੂੰਗੀ ਤੂੰ ਜਾ ਆਪਦਾ ਕੰਮ ਕਰ ਤੀਜੇ ਦਿਨ ਭਾਈ ਫੇਰ ਕਹਿੰਦਾ ਅੱਜ ਤਾਂ ਇਹਨੂੰ ਪੁੱਛ ਕੇ ਜਾਊਂਗਾ ਕਹਿੰਦਾ ਇਹ ਰੋਜ਼ ਹੀ ਆਉਂਦੀ ਆ ਦਾ 15 ਦਿਨ ਹੋ ਗਏ ਕਹਿੰਦਾ ਦੇਖ ਦੇ ਇਹਨੂੰ ਬਿਉਰਾ ਕੀ ਕਰਦੀ ਐ ਇਹ ਤੀਜੇ ਦਿਨ ਭਾਈ ਬੁਲਾ ਲਈ ਫੇਰ ਕਹਿੰਦਾ ਮਾਤਾ ਅੱਜ ਨਹੀਂ ਮੈਂ ਮੁੜਦਾ ਕਹਿੰਦਾ ਜਿੰਨਾ ਮਰਜ਼ੀ ਜਵਾਬ ਦੇ ਦੇ ਅੱਜ ਤਾਂ ਮੈਂ ਤੈਨੂੰ ਪੁੱਛ ਕੇ ਜਾਊਂਗਾ ਵੀ ਤੂੰ ਕੀ ਕਰਨ ਆਉਂਦੀ ਐ ਇੱਥੇ ਨਾਲੇ ਤੇਰੇ ਨਾਲ ਨਹੀਂ ਕੋਈ ਨਾ ਤੂੰ ਇੱਥੇ ਨਾ ਆਉਣਾ ਆਉਂਦੀ ਐ ਨਾ ਤੂੰ ਕੁਝ ਹੋਰ ਕਰਦੀ ਐ ਕਹਿਣ ਲੱਗੀ ਉਹਨੂੰ ਕਹਿੰਦੀ ਮੈਂ ਤਾਂ ਤੈਨੂੰ ਬਹੁਤ ਕਿਹਾ ਵੀ ਟਲ ਜਾ ਨਾ ਪੁੱਛ ਪਰ ਕਹਿੰਦੀ ਲੱਗਦਾ ਹੈ ਖੁਦੋ ਅਧੇੜੇਗਾ ਕਹਿੰਦੀ ਉਹ ਕਹਿੰਦਾ ਮੈਨੂੰ ਤੇਰੀ ਸਮਝ ਨਹੀਂ ਆਈ ਕੀ ਕਹਿਨੀ ਹੈ ਉਹ ਕਹਿੰਦੀ ਤੂੰ ਸਮਝ ਵੀ ਨਹੀਂ ਸਕਦਾ ਮੈਂ ਤਾਂ ਵਿਵ ਮਾਤਾ ਉਹ ਕਹਿੰਦਾ ਉਹ ਕੀ ਕਰਦੀ ਹੁੰਦੀਆਂ ਫਿਰ ਤੂੰ ਕਹਿੰਦਾ ਵਿਵ ਮਾਤਾ ਕੀ ਕਰਦੀ ਹੈ ਕਹਿੰਦੀ ਮੈਂ ਸਭ ਦੇ ਕਰਮ ਲਿਖਦੀਆਂ ਮੱਥੇ ਦੇ ਭਾਗ ਲਿਖਦੀਆਂ ਕਹਿੰਦੀ ਇਹ ਲੀਰਾਂ ਦੀ ਖੁਦੋ ਹੈ ਨਾ ਖੰਡਿਆ ਕਹਿੰਦੀ ਤੂੰ ਰੋਜ਼ ਮੇਰਾ ਖਹਿੜਾ ਕਰਦਾ ਹੈ ਕਹਿੰਦਾ ਨਾ ਅੱਜ ਤਾਂ ਮੈਂ ਪੁੱਛ ਕੇ ਹੀ ਜਾਊਂਗਾ ਚਾਹੇ ਜਿੰਨਾ ਮਰਜ਼ੀ ਕੁਝ ਕਹਿ ਲਾ ਕਹਿੰਦਾ ਮੈਨੂੰ ਤਾਂ ਅੱਜ ਦੱਸ ਉਹ ਕਹਿਣ ਲੱਗੀ ਚੰਗਾ ਤੇਰੇ ਭਾਗ ਬਦਲੇ ਨੇ ਹੁਣ ਮੈਂ ਕਹਿੰਦੀ ਤੂੰ ਆ ਹੁਣੇ ਹੀ ਕਹਿੰਦੀ ਲਿਖ ਕੇ ਚਿੱਠੀ ਪਾਈ ਆ ਤੇਰੇ ਭਾਗਾਂ ਦੀ ਮੈਂ ਕਹਿੰਦੀ ਉਹ ਜਾਂਦੀ ਆ ਪਾਣੀ ਚ ਤੈਰਦੀ ਚੱਕ ਲੈ ਕਹਿੰਦੀ ਫੜ ਕੇ ਪੜ੍ਹ ਲਿਆ ਉਹਦੇ ਵਿੱਚ ਤੇਰਾ ਕਰਮ ਲਿਖੇ ਹੋਏ ਨੇ ਸਾਰੇ ਤਾਂ ਭਾਈ ਮੁੰਡੇ ਨੇ ਮੰਤਰੀ ਨੂੰ ਕਿਹਾ ਵੀ ਮੈਨੂੰ ਤਾਂ ਚਾਹੀਦੀ ਹੈ ਚਿੱਠੀ ਭੱਜ ਕੇ ਉਹਨੇ ਫੜੀ ਫੜ ਕੇ ਉਹਨੂੰ ਦਿੱਤੀ ਤਾਂ ਉਹਨੂੰ ਪੜਦਾ ਹੈ ਵੀ ਤੇਰੇ ਕਰਮ ਤੇਰੀ ਭੈਣ ਨਾਲ ਤੇਰੇ ਸੰਜੋਗ ਨੇ ਤਾਂ ਬੜਾ ਸੋਚਦਾ ਵੀ ਮੇਰੀ ਭੈਣ ਨਾਲ ਮੇਰੇ ਸੰਯੋਗ ਨੇ ਮੇਰੇ ਤਾਂ ਉਹ ਘਰੇ ਜਾ ਕੇ ਆਪਦੇ ਮਾਪੇ ਨੂੰ ਦੱਸਦਾ ਹੈ ਵੀ ਉੱਥੇ ਇੱਕ ਮਾਤਾ ਖੜੀ ਹੁੰਦੀ ਹੈ ਰੋਜ਼ ਹੀ ਵੀ ਮੈਂ ਅੱਜ ਉਹਨੂੰ ਦੋ ਤਿੰਨ ਦਿਨ ਦਾ ਪੁੱਛਦਾ ਸੀ ਵੀ ਅੱਜ ਮੈਂ ਉਹਨੂੰ ਪੁੱਛ ਲਿਆ ਉਹ ਕਹਿੰਦੀ ਹੈ ਵੀ ਮੈਂ ਤਾਂ ਬਿਓ ਮਾਤਾ ਵੀ ਤੇਰੇ ਸੰਯੋਗ ਤੇਰੀ ਭੈਣ ਨਾਲ ਲਿਖੇ ਨੇ ਮੈਂ ਤਾਂ ਉਹ ਕਹਿਣ ਲੱਗੇ ਵੀ ਆਪਣੇ ਤਾਂ ਭੈਣ ਹੀ ਨਹੀਂ ਹੈਗੀ ਤੇਰੇ ਤਾਂ ਕੋਈ ਤੂੰ ਤਾਂ ਗੱਲਾਂ ਹੀ ਐ ਵੀ ਜੇ ਮੀਨਾ ਉਹ ਦੀਆਂ ਗੱਲਾਂ ਚਾ ਕੋਈ ਹੋਣੀ ਹੈ ਜੀ ਉਹ ਠੱਗਣੀ ਹੋ ਕੋਈ ਮਾਤਾ ਮੂਤਾ ਕਿਹੜੀ ਐ ਉਹ ਵੀ ਭੈਣੇ ਨਹੀਂ ਹੈਗੀ ਜਦੋਂ ਤੇਰੇ ਚਲੋ ਜੀ ਉਹਨਾਂ ਨੇ ਮੁੰਡਾ ਬਾਹਰ ਪੜਨ ਲਾਤਾ ਲਾਇਆ ਹੋਇਆ ਉਹ ਨਦੀ ਦੇ ਨਦੀ ਦੇ ਕਿਨਾਰੇ ਸੀਗਾ ਸ਼ਹਿਰ ਜਿੱਥੇ ਮੁੰਡਾ ਹੋਸਟਲ ਚ ਛੱਡਿਆ ਉਹਨਾਂ ਨੇ ਪੜਨ ਵਾਸਤੇ ਤਾਂ ਇਧਰੋਂ ਭਾਈ ਇੱਕ ਕੁੜੀ ਨੇ ਜਨਮ ਲੈ ਲਿਆ ਉਹਨਾਂ ਦੇ ਰਾਜੇ ਦੇ ਜਨਮ ਲਿਆ ਤਾਂ ਰਾਜਾ ਕਹਿਣ ਲੱਗਿਆ ਵੀ ਇਹਨੂੰ ਹੁਣੇ ਮਾਰ ਦਿੰਨੇ ਆ ਕਿਉ ਉਹਦੇ ਮਗ ਵਿੱਚ ਗੱਲ ਆ ਗਈ ਮੁੰਡੇ ਵਾਲੀ ਕਹਿਣ ਲੱਗਿਆ ਵੀ ਆਪਾਂ ਇਹਨੂੰ ਮਾਰ ਦਿੰਨੇ ਆ ਉਹ ਫੇਰ ਵੀ ਮਾਂ ਸੀ ਜਨਮ ਦਿੱਤਾ ਉਹ ਕਹਿਣ ਲੱਗੀ ਵੀ ਤੂੰ ਐ ਕਰ ਨਾ ਤਾਂ ਆਪਣੇ ਮੁੰਡੇ ਨੂੰ ਪਤਾ ਹੈ ਕੁੜੀ ਦਾ ਤੇ ਨਾਗਨੀ ਕੁੜੀ ਨੂੰ ਕੋਈ ਸਮਝਾਏ ਤਾਂ ਹੁਣ ਜਵਾਗਾ ਜਨਮੀ ਹੁਣ ਲਿਆਏ ਨੇ ਕਹਿੰਦੀ ਆਪਾਂ ਐ ਕਰਦੇ ਆਂ ਨੂੰ ਮਾਰਦੇ ਨਹੀਂ ਕਹਿੰਦੀ ਖਬਰ ਹੈ ਬਚੀ ਰਹੇ ਕਿਸੇ ਦੇ ਘਰੇ ਵੀ ਇਹਨੂੰ ਨਦੀ ਚ ਤੇਰ ਦਿਨਿਆ ਜੇ ਇਹਦੇ ਕਰਮ ਹੋਣਗੇ ਬਚੀ ਰਹੂਗੀ ਜੇ ਨਾ ਹੋਏ ਵਧੀ ਹੋਈ ਤਾਂ ਬਚ ਗਈ ਨਹੀਂ ਤੇ ਉੱਥੇ ਮੁੱਕ ਜੂਗੀ ਆਪਾਂ ਪਾਪ ਨਾ ਕਰੋ ਹੱਥਾਂ ਨਾਲ ਉਹ ਕਹਿੰਦਾ ਠੀਕ ਐ ਚਲੋ ਜੀ ਇੱਕ ਤੁਲਾ ਬਣਾ ਲਈ ਬਣਾ ਕੇ ਉਹਦੇ ਉੱਤੇ ਕੁੜੀ ਪਾਤੀ ਪਾਣੀ ਦੇ ਉੱਤੇ ਛੜਤੀ ਜਾਂਦੀ ਆ ਤੈਰਦੀ ਉਹ ਜਿੱਥੇ ਇਹ ਪੜਦਾ ਸੀ ਮੁੰਡਾ ਉਹ ਸ਼ਹਿਰ ਚ ਉੱਥੇ ਧੋਬੀ ਕੱਪੜੇ ਧੋ ਰਹੇ ਨੇ ਉਹ ਹਵਾ ਦੇ ਝੋਕਿਆਂ ਨਾਲ ਛੱਲਾਂ ਦੇ ਨਾਲ ਉਹ ਕੁੜੀ ਜਿੱਧਰ ਨੂੰ ਉਹ ਧੋਂਦੇ ਤੇ ਕੱਪੜੇ ਐ ਕਾਂਡੇ ਤੇ ਨੂੰ ਤੁਲਾ ਉੱਧਰ ਨੂੰ ਤੁਰ ਪਿਆ ਤੁਰਿਆ ਹੋਇਆ ਤਾਂ ਭਾਈ ਤੋ ਬਣ ਕਹਿਣ ਲੱਗੀ ਵੀ ਦੇਖੀ ਕੀ ਸੋਹਣਾ ਜਵਾਕ ਐ ਕਿ ਉਹ ਰਾਜੇ ਦੀ ਕੁੜੀ ਤੀ ਸੁੰਦਰ ਬਹੁਤ ਸੀ ਬੱਚਾ ਫੜ ਲਿਆ ਉਹਨਾਂ ਨੇ ਤੁਲਾ ਫੜ ਕੇ ਕਹਿਣ ਲੱਗੀ ਥੋਬਣ ਕਹਿੰਦੀ ਵੀ ਜੇ ਤਾਂ ਆਪਾਂ ਇਹਨੂੰ ਨਹੀਂ ਫੜਦੇ ਕਹਿੰਦੀ ਫੇਰ ਵੀ ਔਖਾ ਜੇ ਫੜ ਲਿਆ ਤਾਂ ਵੀ ਔਖਾ ਹੈ ਕਹਿੰਦੀ ਹੁਣ ਆਪਾਂ ਇਹਨੂੰ ਫੜ ਲਿਆ ਤਾਂ ਕੋੜੀਆਂ ਜੇ ਛੱਡਾਂਗੇ ਕਹਿੰਦੀ ਫੇਰ ਆਪਾਂ ਜਮੇ ਹੀ ਕਲੰਕੀਆਂ ਤੋ ਬਿਗਨਾਂ ਚਲ ਛੱਡ ਦੇਖੀ ਜੂ ਕਹਿੰਦਾ ਆਪਾਂ ਪਾਲਦੇ ਆ ਇਹਨੂੰ ਆਪਣੇ ਕਿਹੜਾ ਕੁਸ ਹੈਗਾ ਹੈ ਵੀ ਆਪਾਂ ਇਹਨੂੰ ਪਾਲੋ ਤੀ ਬਣਾਵਾਂਗੇ ਆਪਾਂ ਆਪਣੀ ਲੈ ਗਏ ਭਾਈ ਪਾਲ ਰਹੇ ਨੇ ਟਾਈਮ ਲੰਘੀ ਜਾਂਦਾ ਉਧਰੋਂ ਮੁੰਡਾ ਜਵਾਨ ਹੋ ਗਿਆ ਉਧਰੋਂ ਕੁੜੀ ਹੋ ਗਈ ਮਟਿਆਰ ਤਾਂ ਜਿੱਥੇ ਤੋਂ ਉਹ ਮੁੰਡਾ ਪੜਦਾ ਸੀ ਉੱਥੇ ਕੁੜੀ ਪੜਨ ਲੱਤੀ ਉਹਨਾਂ ਨੇ ਲਾਈ ਹੋਈ ਕਿਉਂ ਸੋਣੀ ਬਹੁਤ ਸੀ ਰਾਜੇ ਦੇ ਬੱਚੇ ਦਾ ਫਰਕ ਹੁੰਦਾ ਹੈ ਉਹ ਤਾਂ ਧੋਬੀ ਸੀ ਫੇਰ ਵੀ ਤਾਂ ਉਹ ਮੁੰਡਾ ਉਹਨੂੰ ਦੇਖਦਾ ਹੈ ਕੁੜੀ ਨੂੰ ਤਾਂ ਉਹਨੇ ਮੁੰਡੇ ਨੇ ਸੋਚਿਆ ਵੀ ਕੀ ਦੀ ਕੁੜੀ ਹੋਈ ਇਹਨੂੰ ਪੁੱਛਦਿਆਂ ਵੀ ਹੋਮਾ ਨਾ ਤਾਂ ਕਿਉਂ ਮੁੰਡਾ ਤਾਂ ਉਹ ਤੋਂ ਵੱਡਾ ਸੀ ਕਾਫੀ ਵੇਦ ਨਾਲ ਵਿਆਹ ਕਰਾਈਏ ਸੋਹਣੀ ਬਖਤਾ ਕੁੜੀ ਭਾਈ ਇੱਕ ਦਿਨ ਉਹ ਕੁੜੀ ਬਾਜ਼ਾਰ ਚ ਤੁਰੀ ਜਾਂਦੀ ਸੀ ਉਹ ਮੁੰਡਾ ਵੀ ਜਾ ਰਿਹਾ ਸੀ ਉਹਨੇ ਉੱਥੇ ਕੁੜੀ ਖੜਾ ਲਈ ਖੜਾ ਕੇ ਉਹਨੂੰ ਕਹਿੰਦਾ ਵੀ ਤੂੰ ਕਿਹਦੀ ਕੁੜੀ ਹੈ ਕਹਿੰਦਾ ਵੀ ਮੈਂ ਵੀ ਉਸੇ ਕਾਲਜ ਚ ਪੜਦਾ ਜਿੱਥੇ ਸਕੂਲ ਚ ਪੜਦਾ ਜਿੱਥੇ ਤੂੰ ਪੜਦੀ ਹੈ ਕਹਿੰਦੀ ਵੀ ਮੈਂ ਤਾਂ ਧੋਬੀ ਦੀ ਕੁੜੀ ਆਂ ਉਹ ਕਹਿੰਦਾ ਨਹੀਂ ਤੋ ਵਿਦੀ ਨਹੀਂ ਹੋ ਸਕਦੀ ਤੂੰ ਕਹਿੰਦੀ ਲਹੇ ਕਹਿੰਦੀ ਸਾਡਾ ਫਲਾਨੇ ਥਾਂ 'ਤੇ ਘਰ ਹੈ ਤੂੰ ਦੇਖਿਆ ਜਿਹੇ ਮੇਰੇ ਮਾਂ-ਬਾਪ ਧੋਬੀਆਂ ਸੀ ਤਾਂ ਕਹਿੰਦੀ ਕੱਪੜੇ ਧੋਣਿਆਂ ਨਹਿਰ 'ਤੇ ਵੀ ਦਿਨ ਦਰਿਆ 'ਤੇ ਕੱਪੜੇ ਧੋਕੇ ਲਿਆਉਂਦੇ ਨੇ ਮੇਰੇ ਮਾਂ-ਬਾਪ ਵੀ ਧੋਬੀਆਂ ਦੀ ਕੁੜੀਆਂ ਮੈਂ ਉਹ ਕਹਿੰਦਾ ਚਾਹੇ ਤੂੰ ਧੋਬੀਆਂ ਦੀ ਚਾਹੇ ਕੁਛ ਵੀ ਹੈ ਕਹਿੰਦਾ ਵੀ ਮੇਰੇ ਨਾਲ ਵਿਆਹ ਕਰਾਵੇਂਗੀ ਉਹ ਕਹਿੰਦੀ ਵੀ ਮੈਂ ਆਪਣੇ ਮਾਂ-ਬਾਪ ਨੂੰ ਪੁੱਛੂੰਗੀ ਉਹਨੇ ਦੱਸਤਾ ਵੀ ਮੈਂ ਫਲਾਣੇ ਰਾਜੇ ਦਾ ਮੁੰਡਾ ਕਹਿੰਦੀ ਵੀ ਤੂੰ ਤਾਂ ਰਾਜੇ ਦਾ ਮੁੰਡਾ ਮੈਂ ਧੋਬੀਆਂ ਦੀ ਕੁੜੀਆਂ ਵੀ ਮੇਰੇ ਮਾਪੇ ਨੂੰ ਦੱਸੂਗੀ ਮੈਂ ਜੇ ਉਹਨਾਂ ਨੇ ਕਿਹਾ ਤੱਕਰਾ ਲੂੰਗੀ ਚਲੋ ਜੀ ਕੁੜੀ ਘਰੇ ਗਈ ਘਰੇ ਜਾ ਕੇ ਕਹਿਣ ਲੱਗੀ ਵੀ ਆਪਦੇ ਮਾਪੇ ਨੂੰ ਧੋਬੀ ਨੂੰ ਧੋਬਣ ਨੂੰ ਕਹਿੰਦੀ ਵੀ ਇੱਕ ਮੁੰਡਾ ਉਹ ਕਹਿੰਦਾ ਮੈਂ ਰਾਜੇ ਦਾ ਮੁੰਡਾ ਵੀ ਬਹੁਤ ਸੋਹਣਾ ਮੁੰਡਾ ਹੈ ਵੀ ਉਹ ਮੈਨੂੰ ਸੋਹਣੀ ਉਹ ਦੇਖ ਕੇ ਮੇਰੇ ਨਾਲ ਵਿਆਹ ਕਰਾਉਣਾ ਚਾਹੁੰਦਾ ਹੈ ਵੀ ਮੈਂ ਕਿਵੇਂ ਕੀ ਕਹਾਂ ਉਹਨੂੰ ਤਾਂ ਉਹ ਕਹਿਣ ਲੱਗਿਆ ਤੋਬੀ ਵੀ ਆਪਾਂ ਇਹਨੂੰ ਵਿਆਹਾਂਗੇ ਤੋਬੀਆਂ ਦੇ ਕਹਿੰਦਾ ਖਬਰ ਇਹਦੇ ਕਰਮਾਂ 'ਚ ਕੋਈ ਰਾਜ ਹੋਵੇ ਵੀ ਇਹ ਹੈ ਕੋਈ ਰਾਜਾ ਰਾਣੀ ਆ ਦੀ ਧੀ ਲੱਗਦੀ ਆ ਵੀ ਸੋਹਣੀ ਸੁਨੱਖੀ ਆ ਇੰਨੀ ਸਿ ਬਚਪਨ ਤੋਂ ਹੀ ਵੀ ਤੋਬੜ ਨੂੰ ਕਹਿੰਦਾ ਵੀ ਹੋ ਸਕਦਾ ਇਹਦੇ ਕਰਮਾਂ 'ਚ ਰਾਜਪਾਗ ਹੋਵੇ ਕਹਿੰਦਾ ਆਪਾਂ ਹਾਂ ਕਰ ਦਿੰਨੇ ਆ ਦੇਖੀ ਜਾਊਗੀ ਉਹ ਕਹਿੰਦਾ ਵੀ ਕਰਾਦਾ ਕਰ ਦਾਂਗੇ ਕਹਿੰਦਾ ਚਲੋ ਜੀ ਉਹਨੂੰ ਜਾ ਕੇ ਕਹਿੰਦੀ ਵੀ ਮੰਨ ਕੇ ਮੇਰੇ ਘਰ ਦੇ ਭਾਈ ਮੁੰਡੇ ਨੇ ਤਾਂ ਆਪਦੇ ਮਾਪੇ ਨੂੰ ਨਹੀਂ ਦੱਸਿਆ ਕਿਸੇ ਨੂੰ ਨਹੀਂ ਦੱਸਿਆ ਉਹਨੇ ਤਾਂ ਉੱਥੇ ਹੀ ਉਹਦੇ ਨਾਲ ਵਿਆਹ ਕਰਾ ਕੇ ਉੱਥੇ ਹੀ ਕਮਰਾ ਲੈ ਕੇ ਰਹਿਣ ਲੱਗ ਗਏ ਰਹਿਣ ਲੱਗੇ ਤਾਂ ਕੁਝ ਟਾਈਮ ਲੰਘਿਆ ਉਹਨਾਂ ਨੂੰ ਤਾਂ ਕੁੜੀ ਨੂੰ ਗਰਭ ਠਹਿਰ ਗਿਆ ਤਾਂ ਉਹ ਕਹਿਣ ਲੱਗੀ ਕਹਿੰਦੀ ਤੈਂ ਹੁਣ ਮੇਰਾ ਤਾਂ ਸਾਰਾ ਸ਼ਹਿਰ ਦੇਖ ਲਿਆ ਸਾਰਾ ਕੁਝ ਦੇਖ ਲਿਆ ਕਹਿੰਦੀ ਹੁਣ ਮੈਨੂੰ ਵੀ ਆਪਦੇ ਮਾਪੇ ਕੋਲੇ ਲੈ ਕੇ ਚੱਲ ਕਹਿੰਦੀ ਤੂੰ ਤਾਂ ਗੱਲ ਹੀ ਨਹੀਂ ਕਰਦਾ ਮੈਨੂੰ ਵੀ ਦਿਖਾ ਤੇਰਾ ਸ਼ਹਿਰ ਵੀ ਤੂੰ ਕਹਿੰਨਾ ਮੈਂ ਰਾਜੀ ਦਾ ਮੁੰਡਾ ਆ ਵੀ ਤੂੰ ਜਾਂਦਾ ਕਿਉਂ ਨਹੀਂ ਫੇਰ ਉੱਥੇ ਉਹ ਕਹਿਣ ਲੱਗਿਆ ਵੀ ਹੁਣ ਮੇਰੇ ਮਾਪੇ ਨੇ ਜਿਹੜੇ ਵੀ ਉਹ ਹੈ ਨਹੀਂ ਗਏ ਕਹਿੰਦੀ ਚੱਲ ਫੇਰ ਕੀ ਹੈ ਉੱਤਤਾ ਤੁ ਰਾਜੇਦਈ ਹੈ ਕਹਿੰਦੀ ਹੁਣ ਗਾਹਾਂ ਤੂੰ ਜਾ ਕੇ ਕਰ ਸਾਮ ਉਹ ਕਹਿੰਦਾ ਚੱਲ ਮੈਂ ਤੈਨੂੰ ਲੈ ਕੇ ਚੱਲੂਗਾ ਗਏ ਭਾਈ ਲੈ ਗਿਆ ਉਹਨੂੰ ਲਿਜਾ ਕੇ ਤਾਂ ਮੈਲਾਂ ਚ ਭੱਗ ਗਿਆ ਉਹੀ ਗੱਲ ਬਚਪਨ ਦੀ ਯਾਦ ਆ ਗਈ ਮੈਂ ਦਰਿਆ ਤੇ ਨਹਾਉਂਦਾ ਹੁੰਦਾ ਤੜਕੇ ਨੂੰ ਫੇਰ ਨਹਾਉਣ ਵਾਗਿਆ ਦਰਿਆ ਤੇ ਤਾਉ ਮਾਤਾ ਫੇਰ ਖੜੀ ਐ ਇੱਥੇ ਬਿਉ ਮਾਤਾ ਹੈਗੀ ਉਹ ਬਿਉ ਮਾਤਾਈ ਸੀ ਉਹ ਫੇਰ ਖੜੀ ਐ ਉਹਨੂੰ ਥਾਕ ਮਾਰ ਕੇ ਬੁਲਾਉਂਦੀ ਐ ਫੇਰ ਕਹਿੰਦੀ ਕਿਉਂ ਕਰਾ ਲਿਆ ਕਹਿੰਦੀ ਚੋਬਰਾ ਵਿਆਹ ਤਾਂ ਉਹ ਹੈਰਾਨ ਵੀ ਇਹਨੂੰ ਕੀ ਪਤਾ ਮੈਂ ਵਿਆਹ ਕਰਾ ਲਿਆ ਕਹਿੰਦਾ ਹਾਂ ਮਾਤਾ ਕਰਾ ਲਿਆ ਕਹਿੰਦੀ ਧੋਬਣ ਦੀ ਕੁੜੀ ਨਾਲ ਕਰਾਇਆ ਉਹ ਕਹਿੰਦਾ ਸੋਚੇ ਵੀ ਇਹਨੂੰ ਤਾਂ ਬੜਾ ਕੁਝ ਪਤਾ ਕਹਿੰਦਾ ਹਾਂ ਕਹਿੰਦੀ ਢੋਬਣ ਦੀ ਕੁੜੀ ਨਹੀਂ ਹੈ ਉਹ ਤੇਰੇ ਮਾਪੇ ਬਾਪ ਤੋਂ ਵਜੀਰਾ ਤੋਂ ਪੁੱਛ ਤੂੰ ਜਾ ਕੇ ਕਹਿੰਦੀ ਵੀ ਉਹ ਕੀਦੀ ਕੁੜੀ ਹੈ ਤੁਹਾਡੇ ਵਜੀਰ ਨੂੰ ਸਾਰਾ ਕੁਝ ਪਤਾ ਕਹਿੰਦੀ ਕਹਿੰਦੀ ਤੇਰੇ ਮਾਪੇ ਬਾਪ ਦੇ ਹੋਈ ਤੀ ਉਹ ਕੁੜੀ ਤੇ ਇਥੋਂ ਪਿੱਛੋਂ ਜਦੋਂ ਤੂੰ ਵਗ ਗਿਆ ਉਧਰ ਪੜਨਾ ਕਹਿੰਦੀ ਉਹਨਾਂ ਨੇ ਉਹ ਪਾਣੀ 'ਚ ਤੈਰਤੀ ਪਾਣੀ ਤੇ ਤੇਰੀ ਹੋਈ ਕਹਿੰਦੀ ਉਹ ਧੋਬੀਆਂ ਨੇ ਫੜ ਕੇ ਪਾੜ ਲਈ ਭੈਣ ਉਹ ਤੇਰੀ ਹੋਈ ਹੈ ਕਹਿੰਦੀ ਜਿਹਦੇ ਨਾਲ ਤੇਰਾ ਵਿਆਹ ਹੋ ਗਿਆ ਕਹਿੰਦੀ ਭਾਈ ਮੁੰਡੇ ਨੇ ਤਾਂ ਬਹੁਤ ਵੱਡੀ ਸ਼ਰਮ ਮੰਨੀ ਇਸ ਗੱਲ ਦੀ ਵੀ ਹੈ ਮੇਰੀ ਭੈਣ ਮੈਂ ਤਾਂ ਉਹਦੇ ਨਾਲ ਵਿਆਹ ਕਰਾ ਲਿਆ ਬੱਚਾ ਵੀ ਹੋਣਾ ਭਾਈ ਉਹ ਤਾਂ ਨਾ ਹੋਣ ਗਿਆ ਕਰਈ ਨਹੀਂ ਆਇਆ ਮੁੰਡਾ ਨਾ ਆਇਆ ਤ ਉਹ ਬਹੁਤ ਦੂਰ ਜਾ ਕੇ ਕਿਸੇ ਪਿੰਡ ਚ ਰਹਿਣ ਲੱਗ ਗਿਆ ਲੱਗਿਆ ਹੋਇਆ ਤਾਂ ਇਧਰੋਂ ਜਿਹੜੀ ਉਹ ਭਾਈਗੀ ਸੀ ਕੁੜੀ ਤੋਂ ਬਣਦੀ ਹੁਣ ਰਾਣੀ ਬਣ ਗਈ ਉਹ ਤੇ ਘਰ ਵਾਲੀ ਬਣ ਗਈ ਤਾਂ ਟਾਈਮ ਨਾਲ ਭਾਈ ਉਹਦੇ ਮੁੰਡਾ ਹੋ ਗਿਆ ਮੁੰਡਾ ਹੋਇਆ ਤਾਂ ਉਹ ਦਿਨ ਪਏ ਮੁੰਡਾ ਜਦੋਂ ਹੋ ਗਿਆ 10-12 ਸਾਲ ਦਾ ਉਹ ਸਾਹਮਣੇ ਬਾਹਰ ਖੇលਿਆ ਕਰੇ ਬੱਚਿਆਂ ਦੇ ਨਾਲ ਮਹਿਲਾ ਤਾਂ ਬਾਹਰ ਜਾ ਕੇ ਤਾਂ ਉਹਨੂੰ ਜਵਾਕ ਕਿਹਾ ਕਰਨ ਵੀ ਛੇੜਨ ਲੱਗੇ ਬੱਚੇ ਚੁਸਤ ਹੁੰਦੇ ਨੇ ਪਿੰਡਾਂ ਚ ਬਹੁਤ ਨਿਆਣੇ ਸ਼ਹਿਰਾਂ ਚ ਵੀ ਤੇਜ ਨੇ ਪਿੰਡਾਂ ਦੇ ਵੀ ਤੇਜ ਨੇ ਉਹ ਕਹਿਣ ਵੀ ਨਾਂ ਤੇ ਮਾਂ ਦਾ ਪਤਾ ਨਾਂ ਤੇ ਰਪਿਉ ਦਾ ਪਤਾ ਹੈ ਪਤਾ ਨਹੀਂ ਤੂੰ ਕੌਣ ਹੈ ਭਾਈ ਆ ਕੇ ਆਪਦੀ ਮਾਂ ਨੂੰ ਰੋਣ ਲੱਗ ਗਿਆ ਕੋਲੇ ਕਹਿੰਦਾ ਮਾਂ ਵੀ ਮੈਨੂੰ ਸੱਚ ਦੱਸ ਵੀ ਮੇਰਾ ਬਾਪ ਕਿੱਥੇ ਹੈ ਉਹ ਕਹਿਣ ਲੱਗੀ ਵੀ ਰਾਜੇ ਦਾ ਨੌਕਰ ਤੀ ਪੁੱਤ ਤੇਰਾ ਬਾਪ ਕਹਿੰਦੀ ਵੀ ਉਹ ਰਾਜਾ ਉਹ ਤੋਂ ਵਪਾਰ ਕਰਾਉਂਦਾ ਹੁੰਦਾ ਘੋੜੇ ਕੂੜੇ ਖਰੀਦ ਕੇ ਲਿਆਉਂਦਾ ਹੁੰਦਾ ਤੇਰਾ ਬਾਪ ਕਹਿੰਦੀ ਉਹਨੂੰ ਖੁਰਜੀਆਂ ਭਰ ਦਿੰਦਾ ਸੀ ਇਹ ਪੈਸਿਆਂ ਦੀਆਂ ਭੇਜ ਦਿੰਦਾ ਪੈਸੇ ਦੇ ਕੇ ਕਹਿੰਦੀ ਜਾ ਤਾਂ ਭਾਈ ਉਹ ਲਾਲਚ ਚ ਕਿਸੇ ਨੇ ਮਾਰ ਮੂਰਤਾ ਵੀ ਜਾ ਹੁਣ ਪਤਾ ਨਹੀਂ ਵੀ ਬਸ ਉਹ ਵਪਾਰ ਕਰਨ ਗਿਆ ਤੇ ਮੁੜ ਕੇ ਆਇਆ ਨਹੀਂ ਉਹ ਤਾਂ ਮੁੰਡਾ ਗਾਹਾਂ ਜਵਾਬ ਦਿੰਦਾ ਹੈ ਕਹਿੰਦਾ ਫਿਰ ਮੈਂ ਤਾਂ ਉਹਨੂੰ ਭਾਲ ਕੇ ਲਿਆਉਂਗਾ ਭਾਈ ਉਹਨੇ ਤਾਂ ਫੜ ਲਿਆ ਮੱਥਾ ਮਾਨੇ ਤਾਂ ਵੀ ਮੈਂ ਤਾਂ ਇਹਨੂੰ ਟਾਲਦੀ ਤੀ ਇਹਨੇ ਤਾਂ ਨੰਮੀ ਪੰਗਾ ਛੇੜਤਾ ਭੜਕੇ ਉਹਨੂੰ ਕਹਿੰਦੀ ਤੂੰ ਕਿੱਥੇ ਭੜਕੇ ਲਿਆਉਂਗਾ ਕਹਿੰਦਾ ਤੂੰ ਦੇਖੀ ਮੈਂ ਭੜਕੇ ਲਿਆਉਂ ਉਹਨੂੰ ਕਹਿਣ ਲੱਗੀ ਚੰਗਾ ਤੂੰ ਐ ਕਰ ਹਜੇ ਤੂੰ ਛੋਟਾ ਹੈ ਜਿੱਦਾਂ ਤੂੰ ਭੜਨ ਵਾਲਾ ਹੋ ਗਿਆ ਤੈਨੂੰ ਮੈਂ ਭੇਜੂ ਉਦੋਂ ਭੜਕੇ ਲਿਆਈ ਵੀ ਤੂੰ ਉਹ ਮੋੜ ਤੇ ਖੇਡਿਆ ਕਰ ਇੱਧਰ ਨਾ ਜਾਇਆ ਕਰ ਉੱਥੇ ਖੇਡਿਆ ਕਰ ਉਧਰੋਂ ਕਹਿੰਦੀ ਬੋਤੇ ਜਿਹੜੇ ਆਉਂਦੇ ਨੇ ਗੁੱਜਰ ਬੋਤੇ ਲਈ ਬੋਤੇ ਬੋਤੀਆਂ ਆਉਂਦੀਆਂ ਨੇ ਕਹਿੰਦੀ ਗੁੱਜਰਾਂ ਦੇ ਨਾਲ ਕਹਿੰਦੀ ਜਦੋਂ ਉਹ ਆਉਣਗੇ ਨਾ ਭੱਜ ਕੇ ਆ ਕੇ ਮੈਨੂੰ ਦੱਸ ਦੀ ਭਾਈ ਖੇਡਣ ਗਿਆ ਮੁੰਡਾ ਉਹਨੇ ਦੇਖਿਆ ਵੀ ਉਹ ਗੁੱਜਰ ਆ ਰਹੇ ਨੇ ਭੱਜਿਆ ਗਿਆ ਕਹਿੰਦਾ ਮਾਂ ਆ ਰਹੇ ਨੇ ਕਹਿੰਦਾ ਬੁੱਤਿਆਂ ਵਾਲੇ ਤਾਂ ਉਹ ਕੁੜੀ ਨੇ ਭਾਈ ਖੜਾ ਲੈ ਜਾ ਕੇ ਖੜਾ ਕੇ ਉਹਨਾਂ ਨੂੰ ਕਹਿਣ ਲੱਗੀ ਵੀ ਉਹਨੇ ਸਾਰਿਆਂ 'ਚ ਨਿਗਾਹ ਮਾਰੀ ਤਾਂ ਉਹਨੇ ਆਪਣੀ ਅੱਖਾਂ ਦੇ ਨਾਲ ਹੀ ਦੇਖ ਲਿਆ ਕੁੜੀ ਨੇ ਵਿਆਹ ਬੁੱਤੀ ਦੇ ਗਰਭ ਦੇ ਵਿੱਚ ਬੱਚਾ ਹੈ ਉਹਨਾਂ ਨੂੰ ਕਹਿੰਦੀ ਵੀ ਆਹ ਬੁੱਤੀ ਮੈਂ ਖਰੀਦਣੀ ਐ ਦੱਸੋ ਇਹਦਾ ਕੀ ਦੇਵਾਂ ਜੋ ਭਾਈ ਉਹਨਾਂ ਨੇ ਮੰਗਿਆ ਉਹਨੇ ਦੇ ਕੇ ਯਾਨੀ ਕਿ ਬੁੱਤੀ ਲੈ ਲਈਓ ਤੁਹਾਨੂੰ ਉਹਨੇ ਤਾਂ ਖਰੀਦ ਲਈ ਕਰੀਦ ਕੇ ਗਹਾ ਆਗੀ ਜਦੋਂ ਬੋਤੀ ਦਾ ਟਾਈਮ ਹੋ ਗਿਆ ਪੂਰਾ ਵੀ ਹੁਣ ਇਹਨੇ ਬੱਚੇ ਨੇ ਜਨਮ ਲੈਣਾ ਸੂਣਾ ਉਹਨੇ ਤਾਂ ਉਹਨੇ ਇੱਕ ਕਸਾਈ ਬੁਲਾਇਆ ਬੁਲਾ ਕੇ ਉਹਨੂੰ ਕਹਿੰਦੀ ਵੀ ਇਹਦਾ ਪੇਟ چیر ਕੇ ਨਾ ਵੀ ਆਪਾਂ ਬੱਚੇ ਨੂੰ ਜਨਮ ਨਹੀਂ ਹੋਣ ਦੇਣਾ ਇਹਦਾ ਪੇਟ چیر ਕੇ ਬੱਚਾ ਚੱਕਣਾ ਉਹ ਉਹਨੇ ਉਹ ਕਹਿੰਦਾ ਵੀ ਠੀਕ ਐ ਚਲੋ ਉਹਨੇ ਭਾਈ ਉਹਦਾ ਪੇਟ چیرਕੇ ਵਿੱਚੋਂ ਬੱਚਾ ਚੱਕ ਲਿਆ ਤਾਂ ਉਹ ਬੋਤਾ ਨਿਕਲਿਆ ਵਿੱਚੋਂ ਤਾਂ ਹੁਣ ਉਹਨੂੰ ਬੋਤੇ ਨੂੰ ਪਾਲਦੀ ਐ ਉਹ ਜਿਹੜੀ ਮਾਂ ਸੀ ਉਹਦੀ ਬੋਤੀ ਉਹਨੂੰ ਕਹਿਣ ਲੱਗੀ ਵੀ ਇਹਨੂੰ ਲੈ ਜਾ ਇਹਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਕਹਿੰਦੀ ਪੂਰੀ ਐਣ ਕਸ ਕੇ ਮੈਨੂੰ ਕਹਿੰਦੀ ਇਹਦੀਆਂ ਗੱਦੀਆਂ ਬਣਾ ਕੇ ਦੇ ਦੇ ਚਮੜੇ ਦੀਆਂ ਉਹ ਜਿਵੇਂ ਆਪਾਂ ਕਹਿੰਦੇ ਆ ਨਾ ਵੀ ਬੜੀ ਲਿਸਕ ਦੀਆਂ ਜੁੱਤੀ ਉਹ ਚਾਮੜਾ ਪੂਰਾ ਸਾਫ਼ ਕਰਕੇ ਮਾਂਜਿਆ ਹੁੰਦਾ ਉਹਨਾਂ ਦਾ ਉਹ ਕਹਿੰਦੀ ਆਏ ਮੈਨੂੰ ਗੱਦੀਆਂ ਹੋਣੀਆਂ ਚਾਹੀਦੀਆਂ ਨੇ ਉਹ ਕਹਿੰਦਾ ਠੀਕ ਆ ਚਲੋ ਗੱਦੀਆਂ ਦੇਤੀਆਂ ਭਾਈ ਬੁੱਤੇ ਨੂੰ ਪਾਲ ਰਹੀ ਹੈ ਪਲ ਗਿਆ ਬੁੱਤਾ ਉਧਰੋਂ ਮੁੰਡਾ ਗੱਭਰੂ ਹੋ ਗਿਆ ਉਹਨੂੰ ਘਹਿਣ ਲੱਗੀ ਬੁਲਾ ਲਿਆ ਸੁਨਿਆਰਾ ਸੁਨਿਆਰੇ ਨੂੰ ਕਹਿਣ ਲੱਗੀ ਵੀ ਇੱਕ ਤਾਂ ਸਿਉਨੇ ਦਾਤ ਲਿਆਰਾ ਇੱਕ ਸਿਉਨੇ ਦਾ ਕੰਡਿਆਰਾ ਜਿਵੇਂ ਉਹ ਕੰਡਿਆਲਾ ਹੁੰਦਾ ਜਿਹੜਾ ਮਹਾਰ ਮਹਾਰਾ ਸਿਉਨੇ ਦੀ ਲੱਟੀਆਂ ਹੁਣ ਕਹਿੰਦੀ ਲਟਕਣ ਨੂੰ ਵੀ ਇਹ ਮੈਨੂੰ ਸਮਾਨ ਦੇ ਦੇ ਭਾਈ ਪੰਜੀਰੀ ਦਾ ਰਲਾਤਾ ਪੀਪਾ ਮੁੰਡੇ ਨੂੰ ਉਹਨੂੰ ਕਹਿੰਦੀ ਆਹ ਫੜ ਬੈਠ ਬ ਕਹਿੰਦੀ ਬੋਤੇ ਤੇ ਆ ਕਹਿੰਦੀ ਤੈਨੂੰ ਜਿਹੜੇ ਵੀ ਪਿੰਡਾਂ 'ਚ ਜਾਈ ਤੂੰ ਕਹਿੰਦੀ ਜਿੱਥੋਂ ਦੇ ਵੀ ਉੱਥੇ ਜਿੱਥੇ ਕਹਿੰਦੀ ਦਰਵਾਜ਼ੇ ਵਾਂਗੂ ਸੱਤ ਹੁੰਦੀ ਆ ਜਿਹੜੀ ਉੱਥੇ ਲੋਕ ਬੈਠੇ ਹੁੰਦੇ ਨੇ ਕਹਿੰਦੀ ਉੱਥੇ ਜਾ ਕੇ ਐਂ ਕਹਿਣਾ ਤੈਂ ਆਣ ਜੰਮ ਤੁਰੇ ਕਿਉਂ ਬੋਤਾ ਤੁਰਦਾ ᱛੀ ਉਹ ਅਣਜੰਮ ਆ ᱛੀ ਢੇਟ ਕੱਟ ਕੇ ਚੱਕਿਆ ਸੀ ਕਹਿੰਦੀ ਅਣਜੰਮ ਤੁਰੇ ਮੈਂ ਬੈਠਾ ਉੱਤੇ ਵੀ ਮੈਂ ਇਹਦੇ ਉੱਤੇ ਬੈਠਾ ਉੱਤੇ ਧਰੀ ਇਹਦੀ ਮਾਈ ਬੋਤੇ ਤੇ ਗੱਡੀਆਂ ਧਰੀਆਂ ਜਿਹੜੀਆਂ ਵੀ ਉਹ ਕਿਉਂ ਉਹ ਬੋਤੀ ਨੂੰ ਮਰ ਗਈ ਥੀ ਜਦੋਂ ਉਹਦੀਆਂ ਗੱਡੀਆਂ ਸੀ ਕਹਿੰਦਾ ਉੱਤੇ ਧਰੀ ਇਹਦੀ ਮਾਈ ਪਿਓ ਆਪਦੇ ਨੂੰ ਭਾਲਦਾ ਫਿਰੇ ਤੇ ਮਾਂ ਮੇਰੀ ਦਾ ਭਾਈ ਕਹਿੰਦਾ ਵੀ ਉਹ ਮੇਰੀ ਮਾਂ ਦਾ ਭਾਈ ਹੈ ਜਿਹਨੂੰ ਮੈਂ ਪਾ ਵਾ ਫਿਰਦਾ ਮਾਫ ਕਰਿਓ ਵਿੱਚ ਥੋੜੀ ਜੀ ਇੰਟਰਰਪਸ਼ਨ ਆ ਗਈ ਸੀ ਸੋ ਉਹ ਕਹਿਣ ਲੱਗਿਆ ਵੀ ਅਣਜਮ ਤੁਰੇ ਮੈਂ ਬੈਠਾ ਉੱਤੇ ਉੱਤੇ ਧਰੀਏ ਦੀ ਮਾਈ ਪਿਓ ਆਪਦੇ ਨੂੰ ਭੜਦਾ ਫਿਰਦਾ ਤੇ ਮਾਂ ਮੇਰੀ ਦਾ ਭਾਈ ਵੀ ਜਿਹਨੂੰ ਮੈਂ ਭੜਦਾ ਮੇਰਾ ਪਿਓ ਹੈ ਮੇਰੀ ਮਾਂ ਦਾ ਭਾਈ ਹੈ ਉਹ ਉਹ ਭਾਈ ਲੋਕ ਉਹਦੀ ਗੱਲ ਸੁਣ ਕੇ ਹੱਸਿਆ ਕਰਨ ਵੀ ਐਹੋ ਜਿਹਾ ਕਹੌਣ ਜਿਸਨੇ ਭੈਣ ਨਾਲ ਹੀ ਵਿਆਹ ਕਰਾ ਲਿਆ ਬਈ ਚਲੋ ਉਹੋ ਜਿਵੇਂ ਮਾਂ ਨੇ ਪੜਾਇਆ ਸੀ ਵੀ ਫਿਰ ਜੇ ਨਾ ਕਿਸੇ ਨੇ ਕੋਈ ਬੋਲਿਆ ਤੂੰ ਕਹਾ ਲੰਘ ਜੀ ਭਾਈ ਉਹ ਪੰਜ ਸੱਤ ਪਿੰਡਾਂ ਚ ਗਿਆ ਤਾਂ ਅੰਤ ਨੂੰ ਉਸ ਪਿੰਡ ਚ ਵਗ ਗਿਆ ਜਿੱਥੇ ਉਹਦਾ ਬਾਪ ਰਹਿੰਦਾ ਸੀ ਤਾਂ ਉੱਥੇ ਭਾਈ ਤੁਰਿਆ ਜਾਂਦਾ ਤਾਂ ਇੱਕ ਉਹਦੇ ਬਾਪ ਨੇ ਹੀ ਉਹਨੂੰ ਖੜਾ ਲਿਆ ਜਦੋਂ ਵਿਧੀ ਦਾ ਵਿਧਾਨ ਹੁੰਦਾ ਨਾ ਇਹ ਅਪਾ ਕਾਇਨ ਨਾਇਕੀ ਮੇ ਹੋ ਗਿਆ ਏ ਮਿਲਿਆ ਹੁੰਦਾ ਕੁਦਰਤ ਵੱਲੋਂ ਜੋ ਜੋੜਿਆ ਹੋਇਆ ਉਹੀ ਬਣਦਾ ਤਾਂ ਉਹਨੇ ਖੜਾ ਕੇ ਕਹਿਣ ਲੱਗਿਆ ਵੀ ਜਵਾਨਾ ਤੇਰਾ ਬੋਤਾ ਬਹੁਤ ਸੋਹਣਾ ਹੈ ਸ਼ਿੰਗਾਰਿਆ ਹੋਇਆ ਬਹੁਤ ਸੋਹਣਾ ਇੰਨਾ ਸਿਉਨੇ ਦਾ ਤਾਇ ਲਾਇਆ ਹੋਇਆ ਇਹਦੇ ਮਹਾਰਾਜਤ ਲਿਆਰੇ ਸਿਉਨੇ ਦੇ ਵੀ ਤੂੰ ਕੌਣ ਹੈਗਾ ਵੀ ਕਿਸੇ ਅਮੀਰਾਂ ਦਾ ਹੀ ਬੱਚਾ ਲੱਗਦਾ ਮੈਨੂੰ ਤਾਂ ਉਹਨੇ ਫੇਰ ਉਹੀ ਗੱਲ ਕਹ ਦਿੱਤੀ ਕਹਦਾ ਜੰਮ ਤੁਰੇ ਤੇ ਮੈਂ ਉੱਤੇ ਬੈਠਾ ਉੱਤੇ ਧਰੀਏ ਦੀ ਮਾਈ ਜਿਹੜਾ ਤੁਰਦਾ ਹੈ ਤਾਂ ਪਿਓ ਆਪਦੇ ਨੂੰ ਭਾਲਦਾ ਫਿਰਦਾ ਤੇ ਮਾਂ ਮੇਰੀ ਦਾ ਭਾਈ ਭਾਈ ਲੱਗ ਗਿਆ ਤੀਰ ਨਿਸ਼ਾਨੇ ਉਹਨੂੰ ਤਾਂ ਹੁਣ ਸਾਰਾ ਕੁਝ ਪਤਾ ਸੀ ਉਹ ਸਮਝ ਗਿਆ ਵੀ ਮੈਂ ਨੂੰ ਅਹੀਂ ਛੱਡ ਕੇ ਆ ਗਿਆ ਇਹਨੇ ਜਨਮ ਵੀ ਨਹੀਂ ਸੀ ਲਿਆ ਹਲੇ ਵੀ ਇਹ ਤਾਂ ਮੇਰਾ ਮੁੰਡਾ ਹੈ। ਉਹਨੂੰ ਕਹਿੰਦਾ ਵੀ ਤੂੰ ਕਿੱਥੇ ਜਾਂਦਾ ਹੈ? ਉਹ ਕਹਿੰਦਾ ਮੇਰੇ ਪਿਓ ਨੂੰ ਭਾੜਦਾ ਫਿਰਦਾ ਤੈਨੂੰ ਦੱਸਤਾ ਦਿੱਤਾ। ਉਹਨੂੰ ਕਹਿੰਦਾ ਚੱਲ ਤੂੰ ਅੱਜ ਮੇਰੇ ਕੋਲ ਰਹਿ ਕਹਿੰਦਾ ਰਾਤ। ਮੋਜਾ ਅਗ ਪਿਆ। ਭਾਈ ਰਹਿੰਦਾ ਉਹਦੇ ਕੋਲੇ। ਉਹ ਬੋਤੇ ਨੂੰ ਬੜਾ ਪਿਆਰ ਕਰਦਾ ਹੈ, ਮੁੰਡੇ ਨੂੰ ਬੜਾ ਪਿਆਰ ਕਰਦਾ ਹੈ ਉਹ ਰਾਜੇ ਦਾ ਮੁੰਡਾ। ਉਹਨੂੰ ਐ ਲੱਗਦਾ ਹੈ ਅੰਦਰੋਂ ਹੀ ਉੱਠਦਾ ਹੈ। ਖੂਨ ਨੂੰ ਖੂਨ ਪੁਕਾਰਦਾ ਵੀ ਇਹ ਸਾਰਾ ਕੁਝ ਮੇਰਾ ਹੀ ਹੈ ਤਾਂ ਉਹ ਨੂੰ ਮੁੰਡੇ ਨੂੰ ਕਹਿਣ ਲੱਗਿਆ ਰਾਤ ਨੂੰ ਪਏ ਨੂੰ ਕਹਿੰਦਾ ਵੀ ਤੈਨੂੰ ਇੱਕ ਗੱਲ ਦੱਸਾਂ ਉਹ ਕਹਿੰਦਾ ਦੱਸ ਕਹਿੰਦਾ ਗੁੱਸਾ ਤਾਂ ਨਹੀਂ ਕਰਦਾ ਉਹ ਕਹਿੰਦਾ ਨਾ ਗੁੱਸਾ ਮੈਂ ਕਿਉਂ ਕਰਨਾ ਕਹਿੰਦਾ ਕਹਿੰਦਾ ਕੁਝ ਕਹਿੰਦਾ ਤਾਂ ਨਹੀਂ ਉਹ ਕਹਿੰਦਾ ਨਾ ਕਹਿੰਦਾ ਜੇ ਤੈਨੂੰ ਤੇਰਾ ਬਾਪ ਨਾ ਮਿਲਿਆ ਫੇਰ ਤੂੰ ਕੀ ਕਰੇਗਾ ਉਹ ਕਹਿਣ ਲੱਗਿਆ ਮੁੰਡਾ ਕਹਿੰਦਾ ਨਹੀਂ ਮਿਲੂ ਤਾਂ ਹੁਣ ਮੈਂ ਵੀ ਨਿਕਲੇ ਆਇਆ ਘਰੇ ਮੈਂ ਵੀ ਨਹੀਂ ਜਾਂਦਾ ਜਿਵੇਂ ਮੇਰਾ ਬਾਪ ਨਹੀਂ ਘਰੇ ਗਿਆ ਨਾ ਵਪਾਰ ਕਰਨ ਗਿਆ ਥੀ ਕਹਿੰਦਾ ਰਾਜੇ ਦਾ ਨੌਕਰ ਥੀ ਮੇਰਾ ਬਾਪ ਉਹ ਕਹਿੰਦਾ ਮੁੜ ਕੇ ਘਰੀ ਨਹੀਂ ਗਿਆ ਕਹਿੰਦਾ ਹੁਣ ਅੱਜ ਮੈਂ ਵੀ ਆ ਗਿਆ ਜਾਂਦਾ ਮੈਂ ਵੀ ਨਹੀਂ ਫੇਰ ਮੁੜ ਕੇ ਭਾਈ ਉਹਦਾ ਦਿਲ ਹੋਰ ਡੋਬੇ ਖਾਵੇ ਬੀ ਇਹ ਤਾਂ ਬਹੁਤ ਮਾੜਾ ਹੋਇਆ ਉਹ ਤਾਂ ਰਹਿ ਗਈ ਕੱਲੀ ਬਿਨਾ ਇਹ ਤਾਂ ਕੰਮ ਠੀਕ ਨਹੀਂ ਹੈਗਾ ਉਹਨੇ ਭਾਈ ਦੱਸਤਾ ਕਹਿੰਦਾ ਮੈਂ ਤੇਰਾ ਬਾਪ ਆ ਦੱਸਿਆ ਹੋਇਆ ਕਿਉਂ ਉਹ ਨੂੰ ਹੁਣ ਮਾਂ ਨੇ ਸਾਰਾ ਕੁਝ ਪਹਿਲਾਂ ਦੱਸਿਆ ਹੋਇਆ ਸੀ ਉਹ ਕਹਿਣ ਲੱਗਿਆ ਫਿਰ ਹੁਣ ਤੂੰ ਮੂੰਹ ਲੁਕਾਉਂਦਾ ਫਿਰਦਾ ਹੈ ਮੁੰਡਾ ਕਹਿੰਦਾ ਉਹ ਨੋਗਾ ਨਾ ਖੁੱਦੋ ਦੇੜਦਾ ਫਿਰਦਾ ਸੀ ਜੇ ਤੂੰ ਨਾ ਦੇੜਦਾ ਤੈਨੂੰ ਕੁਝ ਪਤਾ ਹੀ ਨਹੀਂ ਤੀ ਲੱਗਣਾ ਤੈਨੂੰ ਨਾ ਪਤਾ ਲੱਗਦਾ ਨਾ ਤੂੰ ਘਰੋਂ ਭੱਜਦਾ ਹਾਂ ਨਾ ਤੇਰੇ ਨਾਲ ਆ ਜਾ ਕੁਸੁੰਦਾ ਨਾ ਮੇਰੇ ਨਾਲ ਆ ਕੁਸੁੰਦਾ ਭਾਈ ਉਹਨੂੰ ਘਰੇ ਲੈ ਗਿਆ ਘਰੇ ਲਗਿਆ ਹੁਣ ਬਿਸ਼ਰਮਗੀ ਤਾਂ ਬਹੁਤ ਆਉਂਦੀ ਹੈ ਹਾਨੀ ਤਾਂ ਏਡੀ ਏਡੀਆਂ ਗੱਲਾਂ ਦੀ ਪਰ ਜਿਹੜੇ ਉਹ ਮਾਤਾ ਦੇ ਵਿਯੋਹ ਮਾਤਾ ਨੇ ਜਿਹੜੇ ਆਪਣੇ ਇੱਥੇ ਕਰਮਾਂ ਚ ਲਿਖਤਾ ਨਾ ਜੋ ਉਹ ਵਾਪਸ ਨਹੀਂ ਕੋਈ ਕਰ ਸਕਦਾ ਬਥੇਰੇ ਨੇ ਜ਼ੋਰ ਲਾਇਆ ਪੰਡਤਾਂ ਨੇ ਵੀ ਅਸੀਂ ਇਹਨਾਂ ਨੂੰ ਬਦਲ ਦਈਏ ਧੋ ਦਈਏ ਇਹ ਤੋਂ ਤੈਨ ਜਾਣਦਾ ਕਦੇ ਵੀ ਜੋ ਵੀ ਦਿਖਿਆ ਉਹ ਬਣ ਕੇ ਖੜੂ ਚੰਗਾ ਚਾਹੇ ਮਾੜਾ ਸੋ ਇੰਨੀ ਕੁ ਬਾਤ ਹੈ ਜੀ ਕਮੈਂਟ ਜ਼ਰੂਰ ਕਰਕੇ ਦੱਸਿਓ ਕਿੱਥੋਂ-ਕਿੱਥੋਂ ਸੁਣਦੇ ਹੋ ਤੇ ਆਸ ਕਰਦੀਆਂ ਪਸੰਦ ਆਉ ਤੁਹਾਨੂੰ ਧੰਨਵਾਦ ਜੀ